Punjabiyat di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਦੇ ਸੌ ਫੁੱਟ ਰੋਡ ਤੇ ਸ਼ਹੀਦ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬਾਬਾ ਵਿਸ਼ਵਕਰਮਾ ਕਾਰਪੈਂਟਰ ਵੈਲਫੇਅਰ ਸੁਸਾਇਟੀ ਅਤੇ ਬਾਬਾ ਵਿਸ਼ਵਕਰਮਾ ਉਸਾਰੀ ਦਾ ਠੇਕੇਦਾਰ ਯੂਨੀਅਨ ਵੱਲੋਂ ਪਾਣੀ ਦੀ ਛਬੀਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਈ ਗਈ। ਇਸ ਸਮੇਂ ਸੁਸਾਇਟੀ ਦੇ ਪ੍ਰਧਾਨ ਰਜਿੰਦਰ ਸਿੰਘ ਮਠਾੜੂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਛਬੀਲ ਹਰ ਸਾਲ ਮਿਸਤਰੀ ਭਾਈਚਾਰੇ ਵੱਲੋਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਦਸ ਸਾਲ ਤੋਂ ਲਗਾਤਾਰ ਲਗਾਈ ਜਾ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼।
ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਅਸੀਂ ਮਿ- ਠੰਡੇ ਮਿੱਠੇ ਜਲ ਦੀ ਛਬੀਲ ਸ਼੍ਰੀ ਵਿਸ਼ਵਕਰਮਾ ਕਾਰਪੈਂਟਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਅਤੇ ਉਸਾਰੀ ਠੇਕੇਦਾਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਵੱਲੋਂ ਸਾਂਝੇ ਤੌਰ ਤੇ ਹਰ ਸਾਲ ਅਸੀਂ ਸੌ ਫੁੱਟੀ ਰੋਡ ਨੇੜੇ ਡਾਕਟਰ ਕੁਲਦੀਪ ਸਿੰਘ ਗਿੱਲ ਬਠਿੰਡਾ ਵਿਖੇ ਲਗਾਉਣੇ ਆ। ਇਹ ਛਬੀਲ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅ, ਸਾਹਿਬ ਸ੍ਰੀ ਅ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਨੂੰ ਸਮਰਪਿਤ ਹਰ ਸਾਲ ਲਗਾਉਣੇ ਆ ਅਸੀਂ, ਤੇ ਅਸੀਂ ਇਹ ਤੋਂ ਅਕਾਲ ਪੁਰਖ ਮੂਹਰੇ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਕਿ ਸਾਨੂੰ ਸਾਰਿਆਂ ਨੂੰ ਇਹ ਸ਼ਹੀਦੀ ਦਿਹਾੜੇ ਅਤੇ ਜਨਮ ਦਿਹਾੜੇ ਮਨਾਉਣ ਦਾ ਬਲ ਤੇ ਉਦਮ ਬਖਸ਼ੋ।
ਇਹ ਤੁਸੀਂ ਕਿੰਨੇ ਸਾਲ ਤੋਂ ਜਿਹੜੀ ਹੈ ਛਬੀਲ ਲਗਾ ਰਹੇ ਹੋ ਤੇ ਕਿਹੜੀਆਂ ਕਿਹੜੀਆਂ ਸੋਸਾਇਟੀਆਂ ਦਾ ਸਹਿਯੋਗ ਹੈ?
ਇਹ ਇਹ ਸ਼੍ਰੀ ਵਿਸ਼ਵਕਰਮਾ ਕਾਰਪੈਂਟਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਅਤੇ ਉਸਾਰੀ ਠੇਕੇਦਾਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਅਸੀਂ ਲਾਉਣੇ ਆ ਛਬੀਲ ਇਹ।
ਤਕਰੀਬਨ ਦਸ ਸਾਲ ਹੋ ਗਏ ਸਾਨੂੰ ਵੀ ਲਾਉਂਦੇ।
ਤਕਰੀਬਨ ਹਾਂ ਦਸ ਸਾਲ ਹੋ ਗਏ ਜੀ। ਅੱਜ ਸਵੇਰੇ ਸਾਢੇ ਨੌ ਵਜੇ ਤੋਂ ਸ਼ੁਰੂ ਹੋਈ ਆ ਤੇ ਤਕਰੀਬਨ ਸਾਢੇ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਕਰੀਬ ਚੱਲੂਗੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨੈਬ ਸਿੰਘ ਹੈ। ਉਸਾਰੀ ਠੇਕੇਦਾਰ ਯੂਨੀਅਨ ਦੇ ਵਿੱਚ ਮੇਰੇ ਕੋਲ ਖਜ਼ਾਨਚੀ ਦਾ ਅਹੁਦਾ ਹੈ। ਅਸੀਂ ਹਰੇਕ ਸਾਲ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਇੱਥੇ ਛਬੀਲ ਲਾਉਂਦੇ ਹਾਂ। ਸਾਡੇ ਨਾਲ ਕਾਰਪੈਂਟਰ ਯੂਨੀਅਨ ਦੇ ਵੀ ਮੈਂਬਰ ਸਾਹਿਬਾਨ ਹੁੰਦੇ ਹਨ। ਸੋ ਅਸੀਂ ਰਲ ਮਿਲ ਕੇ ਜੋ ਇਹ ਛਬੀਲ ਲਾਉਂਦੇ ਹਾਂ, ਇਸ ਦੇ ਵਿੱਚ ਬਹੁਤ ਹੀ ਸਾਰਿਆਂ ਦਾ ਉਤਸ਼ਾਹ ਮਿਲਦਾ ਹੈ। ਤੇ ਬਸ ਇੰਨਾ ਹੀ ਕਹਿਣਾ ਕਹਿਣਾ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ? ਅੱਜ ਛਬੀਲ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਲਖਵੀਰ ਸਿੰਘ ਠੇਕੇਦਾਰ, ਮੌਜੂਦਾ ਬਾਬਾ ਵਿਸ਼ਵਕਰਮਾ ਉਸਾਰੀ ਠੇਕੇਦਾਰ ਦਾ ਮੈਂ ਸੈਕਟਰੀ ਹਾਂ ਜੀ। ਤੇ ਅਸੀਂ ਅੱਜ ਗੁਰੂ ਤੇਗ ਬਹਾਦਰ ਜੀ ਦੇ
ਨਾ ਨਾ ਗੁਰੂ ਅਰਜਨ ਦੇਵ ਜੀ ਦੇ।
ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਅਸੀਂ ਹਰੇਕ ਸਾਲ ਦੀ ਤਰ੍ਹਾਂ ਇੱਥੇ ਛਬੀਲ ਲਾਉਣੇ ਹੈਗੇ ਤੇ ਇਸ ਸਾਲ ਵੀ ਲਾਈ ਹੈਗੀ। ਤੇ ਸਾਰੇ ਠੇਕੇਦਾਰਾਂ ਭਰਾਵਾਂ ਦਾ ਯੋਗਦਾਨ ਰਹਿੰਦਾ ਹੈਗਾ, ਵੱਧ ਚੜ੍ਹ ਕੇ ਹਿੱਸਾ ਲੈਂਦਾ ਹਰੇਕ ਠੇਕੇਦਾਰ ਭਰਾ।
ਇਹ ਜਿਹੜੀ ਛਬੀਲ ਹੈ, ਕਿੰਨੇ ਸਾਲਾਂ ਤੋਂ ਲਾ ਰਹੇ ਹੋ?
ਦੇਖੋ ਜੀ, ਛਬੀਲ ਮੇਰੇ ਹਿਸਾਬ ਨਾਲ ਮੈਨੂੰ ਤਿੰਨ ਸਾਲ ਹੋ ਗਏ ਇੱਥੇ ਆਉਂਦੇ ਨੂੰ, ਉਹ ਤੋਂ ਪਹਿਲਾਂ ਦੀ ਹੀ ਇਹਨਾਂ ਦੀ ਲੀਡ ਚੱਲੀ ਆ ਰਹੀ ਹੈਗੀ। ਤੇ।